ਅਸੀਂ ਜ਼ਿੰਦਗੀ ਵਿੱਚ ਅਕਸਰ ਥੱਕ ਜਾਂਦੇ ਹਾਂ, ਕੰਮ ਕਰਕੇ ਨਹੀਂ, ਪਰ ਸੋਚਦੇ ਸੋਚਦੇ, ਕਿਉਂਕਿ ਸਾਡਾ ਮਨ ਇੱਕ ਟਾਈਮ ਤੇ ਸੈਂਕੜੇ ਗੱਲਾਂ ਸੋਚ ਰਿਹਾ ਹੁੰਦਾ ਹੈ। ਉਹ ਗੱਲਾਂ ਵੀ ਉਹ ਨੇ ਜੋ ਹੋਈਆਂ ਹੀ ਨਹੀਂ, ਜਾਂ ਹੋ ਸਕਦੀਆਂ ਨੇ, ਜਾਂ ਕਦੇ ਹੋਣਗੀਆਂ ਵੀ ਨਹੀਂ। ਪਰ ਇਸੇ ਭੀੜ ਵਿੱਚ ਅਸੀਂ ਭੁੱਲ ਜਾਂਦੇ ਹਾਂ ਧਿਆਨ ਤੇ ਫੋਕਸ। ਜਦੋਂ ਅਸੀਂ ਇੱਕ ਕੰਮ ਉੱਤੇ ਧਿਆਨ ਨਹੀਂ ਦਿੰਦੇ, ਸਾਡੀ ਤਾਕਤ ਵੰਡ ਜਾਂਦੀ ਹੈ। ਇਸੇ ਤਰ੍ਹਾਂ ਜੇ ਤੁਸੀਂ 2x4 ਦੀ ਇੱਕ ਪੱਟੀ ਨੂੰ ਜ਼ਮੀਨ ਉੱਤੇ ਰੱਖੋ, ਤਾਂ ਹਰ ਕੋਈ ਉੱਤੇ ਤੁਰ ਜਾਵੇਗਾ। ਪਰ ਉਹੀ ਪੱਟੀ ਜੇ 10 ਮੰਜ਼ਿਲ ਉੱਪਰ ਹੋਵੇ, ਅਸੀਂ ਡਰਦੇ ਹਾਂ। ਫਰਕ ਕੇਵਲ ਧਿਆਨ ਦਾ ਹੁੰਦਾ ਹੈ। ਇੱਥੇ ਅਸੀਂ ਤੁਰਨ ਤੇ ਧਿਆਨ ਕਰਦੇ ਹਾਂ, ਉੱਥੇ ਡਿੱਗਣ ਤੇ। ਜ਼ਿੰਦਗੀ ਵਿੱਚ ਵੀ ਅਜਿਹਾ ਹੀ ਹੁੰਦਾ ਹੈ। ਜਦ ਅਸੀਂ ਆਪਣੇ ਟੀਚੇ ਤੇ ਫੋਕਸ ਕਰਦੇ ਹਾਂ ਨਾ, ਸਫਲਤਾ ਕਦਮ ਚੁੰਮਦੀ ਹੈ। ਪਰ ਜਦ ਅਸੀਂ ਡਰ, ਨਾਕਾਮੀ ਤੇ ਲੋਕਾਂ ਦੀ ਸੋਚ ਤੇ ਫੋਕਸ ਕਰਦੇ ਹਾਂ, ਅਸੀਂ ਹਾਰ ਜਾਂਦੇ ਹਾਂ ਬਿਨਾਂ ਕੋਸ਼ਿਸ਼ ਕੀਤੇ। ਫੈਸਲਾ ਤੁਹਾਡੇ ਹੱਥ ਹੈ, ਤੁਸੀਂ ਤੁਰਨਾ ਜਾਂ ਤੁਸੀਂ ਡਰਨਾ।